ਬਾਲਾ ਪ੍ਰੀਤਮ ਸਤਿਗੁਰੂ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ।
ਸਤਿਨਾਮ ਸ੍ਰੀ ਵਾਹਿਗੁਰੂ।
ਕਿ ਜਦੋਂ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਤਾਂ Gurbani ਦੀਆਂ ਇਹ ਪੰਕਤੀਆਂ ਪੜ੍ਹਦੀ ਸੀ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ।
ਵਾਹਿਗੁਰੂ।
ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਡੇ ਸੰਸਾਰੀਆਂ ਦੇ ਰੋਗ ਮਿਟਦੇ ਨੇ, ਤਿੰਨੋਂ ਤਾਪ ਮਿਟਦੇ ਨੇ, ਦੁੱਖ, ਰੋਗ, ਸੰਤਾਪ ਇਹ ਸਭ ਉਤਰਦੇ ਨੇ।
ਸਤਿਨਾਮ।
ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਸੱਚੇ ਪਾਤਸ਼ਾਹ ਮਹਾਰਾਜ ਦੇ ਹਿੱਸੇ ਵਿੱਚ ਜੋ ਵੱਡੀਆਂ ਵਡਿਆਈਆਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਆਈਆਂ ਨੇ ਕਿ ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਡੇ ਸੰਸਾਰੀਆਂ ਦੇ ਰੋਗ ਮਿਟਦੇ ਨੇ, ਤਿੰਨੋਂ ਤਾਪ ਮਿਟਦੇ ਨੇ, ਦੁੱਖ, ਰੋਗ, ਸੰਤਾਪ ਇਹ ਸਭ ਉਤਰਦੇ ਨੇ।
ਵਾਹਿਗੁਰੂ।
आप देख रहे हैं नवोदय टाइम्स पंजाब केसरी टीवी। गुरु हरकिशन साहिब जी का प्रकाश पर्व गुरुद्वारा बंगला साहिब में बड़ी धूमधाम से मनाया जा रहा है। आपको तस्वीरें गुरुद्वारा बंगला साहिब की दिखा रहे हैं कि किस तरीके से यहाँ पर सजावट जो है वो गुरुद्वारा बंगला साहिब की की हुई है और जिस तरीके से प्रकाश पर्व मनाया जा रहा है। गुरु हरकिशन साहिब जी, कहा जाता है कि गुरुद्वारा बंगला साहिब का इतिहास ये रहा है कि गुरु हरकिशन साहिब जी दिल्ली आए थे जब दिल्ली के अंदर चेचक की बीमारी हुई थी और उसको उन्होंने ठीक किया था, जिसके बाद जो है इस जो गुरुद्वारा बंगला साहिब का नाम पड़ा। और उस गुरुद्वारा बंगला साहिब के इतिहास के बारे में जो इतिहास है इसके बारे में जो यहाँ के हेड ग्रंथी है रंजीत सिंह, उनसे बातचीत करेंगे कि इस गुरुद्वारा बंगला साहिब का किस तरीके से इतिहास रहा है। बड़ी धूमधाम से मनाया जा रहा है, क्या इतिहास है गुरु हरकिशन साहिब जी का?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਪ੍ਰੀਤਮ ਸਤਿਗੁਰੂ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਇਹਨਾਂ ਅਜਮਤਾਂ ਵਡਿਆਈਆਂ ਦੇ ਮਾਲਕ ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ, ਸਮੂਹ ਨਾਨਕ ਨਾਮ ਲੇਵਾ ਸੰਸਾਰ ਨੂੰ ਲੱਖ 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 ਵਧਾਈਆਂ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜਿਨ੍ਹਾਂ ਦਾ ਆਗਮਨ ਕੀਰਤਪੁਰ ਸਾਹਿਬ, ਜਿੱਥੇ ਅੱਜ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਹੈ, ਗੁਰੂ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਘਰ ਹੋਇਆ। ਪੰਜ ਸਾਲ ਤਿੰਨ ਤਿੰਨ ਮਹੀਨਿਆਂ ਦੀ ਆਯੂ ਸੀ ਜਦੋਂ ਆਪ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਜੋਤ ਜੁਗਤ ਦੇ ਅੱਠਵੇਂ ਅਧਿਕਾਰੀ ਬਣੇ। ਸੱਚੇ ਪਾਤਸ਼ਾਹ ਮਹਾਰਾਜ ਦੀ ਇਸ ਤਰ੍ਹਾਂ ਦੀ ਪ੍ਰਤਿਭਾ ਸੀ, ਮਹਿਮਾ ਵਡਿਆਈ ਸੀ ਕਿ ਸ਼ੁਰੂ ਤੋਂ ਹੀ ਲੈ ਕੇ ਜਦੋਂ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਤਾਂ Gurbani ਦੀਆਂ ਇਹ ਪੰਕਤੀਆਂ ਪੜ੍ਹਦੀ ਸੀ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਸੱਚੇ ਪਾਤਸ਼ਾਹ ਮਹਾਰਾਜ ਦੇ ਹਿੱਸੇ ਵਿੱਚ ਜੋ ਵੱਡੀਆਂ ਵਡਿਆਈਆਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਆਈਆਂ ਨੇ ਕਿ ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਡੇ ਸੰਸਾਰੀਆਂ ਦੇ ਰੋਗ ਮਿਟਦੇ ਨੇ, ਤਿੰਨੋਂ ਤਾਪ ਮਿਟਦੇ ਨੇ, ਦੁੱਖ, ਰੋਗ, ਸੰਤਾਪ ਇਹ ਸਭ ਉਤਰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਸੋਲਾਂ ਸੌ ਚੌਂਹਠ ਵਿੱਚ ਜਦੋਂ ਦਿੱਲੀ ਆਉਂਦੇ ਨੇ ਤੇ ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਹੈ, ਇੱਥੇ ਰਾਜਾ ਜੈ ਸਿੰਘ ਦਾ ਬੰਗਲਾ ਸੀ। ਇੱਥੇ ਮਹਾਰਾਜ ਆਪਣਾ ਪੜਾਅ ਕਰਦੇ ਨੇ, ਇੱਥੇ ਵਿਸ਼ਰਾਮ ਕਰਦੇ ਨੇ, ਇੱਥੇ ਮਹਾਰਾਜ ਦਾ ਸਿੰਘਾਸਨ ਦਸਾਇਆ ਜਾਂਦਾ ਹੈ। ਇੱਥੇ ਮਹਾਰਾਜ ਆਪਣੇ ਤਖਤ ਤੇ ਸੁਸ਼ੋਭਿਤ ਹੋਕਰ ਕਈ ਮਹੀਨੇ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ। ਉਸ ਵਕਤ ਜੋ ਦਿੱਲੀ ਦੇ ਵਿੱਚ ਮਾਰੂ ਰੋਗ, ਚੇਚਕ ਦਾ ਰੋਗ ਆਇਆ ਸੀ, ਉਹਦੀ ਨਿਵਰਤੀ ਵਾਸਤੇ ਮਹਾਰਾਜ ਨੇ ਇੱਕ ਚੁਬੱਚਾ ਬਣਾਇਆ। ਉਹਦੇ ਵਿੱਚ ਆਪਣੇ ਚਰਨ ਛੁਹਾ ਕੇ ਉਹ ਜਲ ਦਿੱਲੀ ਦੀਆਂ ਸੰਗਤਾਂ ਨੂੰ ਬਖਸ਼ਿਆ, ਜਿਹੜਾ ਵਿਸ਼ਵਾਸ ਅੱਜ ਵੀ ਮੌਜੂਦ ਹੈ, ਰਹਿੰਦੀ ਦੁਨੀਆ ਤੱਕ ਮੌਜੂਦ ਰਹੇਗਾ ਕਿ ਜੋ ਵੀ ਇਸ ਚੁਬੱਚਾ ਸਾਹਿਬ ਤੋਂ ਜਲ ਲੈ ਕੇ ਜਾਏਗਾ, ਇਸ ਜਲ ਦੇ ਨਾਲ ਇਸ਼ਨਾਨ ਕਰੇਗਾ, ਸੱਚੇ ਪਾਤਸ਼ਾਹ ਮਹਾਰਾਜ ਉਹਦੇ ਰੋਗ ਮਿਟਾਉਣਗੇ। ਅੱਜ ਵੀ ਜਦੋਂ ਸੰਗਤ ਬੰਗਲਾ ਸਾਹਿਬ ਆਉਂਦੀ ਹੈ ਤਾਂ ਉਹ ਮਹਾਰਾਜ ਦੇ ਦਰ ਤੇ ਆ ਕੇ ਗੁਰੂ ਕੀ ਬਾਣੀ ਦਾ ਇਹ ਜਾਪ ਕਰਦੀ ਹੈ, ਜਾਂ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ, ਜਾਂ ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਅੱਜ ਪੂਰੇ ਸੰਸਾਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ ਸ਼੍ਰੀ Darbar Sahib, ਸ਼੍ਰੀ ਹਰਿਮੰਦਰ ਸਾਹਿਬ ਤੋਂ ਬਾਅਦ ਇਹ ਦੂਜਾ ਅਸਥਾਨ ਹੈ ਜਿੱਥੇ ਸਭ ਤੋਂ ਵੱਧ ਸੰਗਤ ਦਾ ਜਲਾਓ ਸਜਦਾ ਹੈ। ਰੋਜ਼ ਹਜ਼ਾਰਾਂ ਲੱਖਾਂ ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ, ਆਪਣਾ ਸਿਰ ਝੁਕਾਉਂਦੀਆਂ ਨੇ। ਇੱਥੇ ਮਹਾਰਾਜ ਦਾ ਬਖਸ਼ਿਆ ਹੋਇਆ ਸਰੋਵਰ ਤੇ ਅੱਜ ਹਜ਼ਾਰਾਂ ਲੱਖਾਂ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਨੇ। ਮੈਂ ਸਾਰਿਆਂ ਨੂੰ ਫਿਰ ਵਧਾਈ ਦਿੰਦਾ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਸਾਰੇ ਆਪਾਂ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਜਾਣ ਕੇ ਅੱਜ ਕਿਸੇ ਗਰੀਬ ਦੇ ਬੱਚੇ ਨੂੰ ਕਿਤਾਬਾਂ ਲੈ ਕੇ ਦਈਏ, ਵਰਦੀਆਂ ਲੈ ਕੇ ਦਈਏ, ਫੀਸ ਦਈਏ, ਕਿਸੇ ਬਿਮਾਰ ਨੂੰ ਦਵਾਈ ਲੈ ਕੇ ਦਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀਆਂ ਪੋਥੀਆਂ ਗੁਟਕੇ ਪਾਠ ਕਰਨ ਵਾਸਤੇ ਵੰਡੀਏ। ਅਸੀਂ ਸੰਸਾਰ ਦੇ ਵਿੱਚ ਗੁਰੂ ਦਾ ਬਚਨ ਮੰਨੀਏ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਹਾਂ ਲੁਡਾਈਏ, ਇਸ ਬਖਸ਼ਿਸ਼ ਦੇ ਪਾਤਰ ਬਣੀਏ। ਸਾਰਿਆਂ ਨੂੰ ਪਾਵਨ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सर, क्या क्या तैयारियां की गई हैं इस गुरुपर्व पर?
ਗੁਰਪੁਰਬ ਤੇ ਤਿਆਰੀਆਂ ਹਰ ਸਾਲ ਹੁੰਦੀਆਂ ਨੇ, ਸਜਾਵਟ ਹੁੰਦੀ ਹੈ, ਮਹਾਰਾਜ ਦੇ ਦਰਬਾਰ ਦੀ ਸਾਫ਼ ਸਫਾਈ ਹੁੰਦੀ ਹੈ ਔਰ ਆਉਣ ਵਾਲੀਆਂ ਲੱਖਾਂ ਸੰਗਤਾਂ ਦੇ ਵਾਸਤੇ ਪਾਰਕਿੰਗ, ਲੰਗਰ, ਜੋੜਾ ਘਰ ਦੀ ਰੱਖਣ ਦੀ ਵਿਵਸਥਾ, ਉਹਨਾਂ ਦੇ ਬੈਠਣ ਦੀ ਵਿਵਸਥਾ, ਉਹਨਾਂ ਦੇ ਵਾਸਤੇ ਛਾਂ, ਪੱਖੇ, ਜਲ ਛਬੀਲਾਂ, ਇਹ ਸਾਰਾ ਹੀ ਪ੍ਰਬੰਧ ਜੋ ਜਦੋਂ ਵੀ ਹਜ਼ਾਰਾਂ ਸੰਗਤਾਂ ਆਉਣਗੀਆਂ, ਲੱਖਾਂ ਸੰਗਤਾਂ ਆਉਣਗੀਆਂ, ਤਾਂ ਉਹਨਾਂ ਦੇ ਵਾਸਤੇ, ਉਹਨਾਂ ਦੀ ਸੇਵਾ ਸੰਭਾਲ ਵਾਸਤੇ ਜੋ ਜ਼ਰੂਰੀ ਹੈ ਉਹ ਸਾਰਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਰਦੀ ਹੈ। ਸਿੱਖ ਸੰਸਥਾਵਾਂ ਔਰ ਗੁਰਸਿੱਖ ਪਰਿਵਾਰ, ਗੁਰਸਿੱਖ ਵਿਅਕਤੀ ਆਪਣੇ ਤੌਰ ਤੇ, ਨਿੱਜੀ ਤੌਰ ਤੇ ਵੀ ਕੋਈ ਚੌਵੀ ਘੰਟੇ, ਕੋਈ ਅਠਤਾਲੀ ਘੰਟੇ, ਕੋਈ ਬਹੱਤਰ ਘੰਟੇ ਆ ਕੇ ਇੱਥੇ ਸੇਵਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपने सुना कि किस तरीके से गुरुद्वारा बंगला साहिब का इतिहास रहा है और आपको तस्वीरें दिखा रहे हैं कि किस तरीके से यहाँ पर जो संगत है वो भी यहाँ पर जो है माथा टेकने के लिए पहुँच रही है। अगर आपसे बात करें, गुरु हरकिशन साहिब जी का प्रकाश पर्व मनाया जा रहा है, क्या ओके, बिल्कुल आ, इनकी अपॉइंटमेंट है।
लेट हो रहा है, हमारी अपॉइंटमेंट है सर।
आ, सर, अगर आपसे बात करें, गुरु हरकिशन साहिब जी का प्रकाश पर्व मनाया जा रहा है, कितना मन में उल्लास रहता है?
मन में अति हर्षोल्लास है, बहुत पावन स्थल है ये। आपको पता होना चाहिए कि इनका तो नाम ध्यान से ही जि, जिसमें कहा जाता है श्री हरि कृष्ण ध्याये जिस दिख के हर दुख जाए, मतलब देखने मात्र से मन की अंतरात्मा से अगर जो देखने मात्र से ही वो दुख चला जाता है। ये जो सामने आप जल देख रहे हैं, इसकी महिमा आप सुनेंगे तो आपका हर्ष गदगद से हो जाएगा दिल।
तो बिल्कुल आपने देखा कि यहाँ पर जो श्रद्धालु है वो सिखों के साथ साथ जो नॉन सिख है वो भी काफ़ी तादाद में मत्था टेकने के लिए आते हैं और उनकी आस्था Guru Granth Sahib Ji में ज़्यादा है। दिल्ली से कमल कुमार कंसल, नवोदय टाइम्स, पंजाब केसरी टीवी।